ਨਾ ਮੇਰਾ ਕੋਈ ਦੋਸਤ ਪੁੱਛਦਾ ਹੈ, ਨਾ ਮੇਰਾ ਕੋਈ ਸੱਜਣ ਪੁੱਛਦਾ ਹੈ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਮੈਨੂੰ ਤਾਂ ਸਾਰਿਆਂ ਨਾਲੋਂ ਲਾਸਟ ਤੇ ਬਾਅਦ ਵਿੱਚ ਕੋਈ ਮਾੜਾ ਮੋਟਾ ਭਲਾ ਕੋਈ ਫੋਕੀ ਸੁਲਾ ਮਾਰਦੇ, ਮੈਨੂੰ ਤਾਂ ਕੋਈ ਪ੍ਰਭੂ ਪੁੱਛਦਾ ਹੀ ਨਹੀਂ। ਮੈਂ ਗਰੀਬ ਵੀ ਹਾਂ, ਕੰਗਾਲ ਵੀ ਹਾਂ, ਘਰਾਣੇ ਦੇ ਵਿੱਚੋਂ ਮੈਂ ਇਸ ਤਰ੍ਹਾਂ ਦਾ ਇਨਸਾਨ ਹੈ ਕਿ ਮੇਰੇ ਘਰ ਦੇ ਵਿੱਚ, ਮੇਰੇ ਘਰਾਣੇ ਦੇ ਵਿੱਚ ਮੈਂ ਸਭ ਤੋਂ ਛੋਟਾ ਵੀ ਹਾਂ। ਮੇਰੇ ਕੋਲੇ ਕੋਈ ਪਾਵਰ ਵੀ ਨਹੀਂ ਹੈ, ਮੇਰੇ ਕੋਲੇ ਕੋਈ ਬਲ ਵੀ ਨਹੀਂ ਹੈ। ਹੇ ਪ੍ਰਭੂ, ਫਿਰ ਮੈਂ ਕਿਵੇਂ ਜਾ ਸਕਦਾ ਤੇ ਮੈਂ ਕਿਵੇਂ ਇਜ਼ਰਾਈਲੀਆਂ ਨੂੰ ਮਦਿਆਨੀਆਂ ਦੇ ਕਬਜ਼ੇ ਚੋਂ ਛੁਡਾ ਸਕਦਾ? ਹਾਲੇਲੂਇਆ।
ਹਾਲੇਲੂਇਆ।
ਅੱਜ ਖੁਦਾ ਦੇ ਲੋਕੋ, ਸਾਡੇ ਮਨ 'ਚ ਵੀ ਇਹੋ ਜਿਹੇ ਵਿਚਾਰ ਬੜੇ ਆਉਂਦੇ ਆ ਕਿ ਮੈਨੂੰ ਤਾਂ ਕੋਈ ਪੁੱਛਦਾ ਨਹੀਂ, ਸਾਡੇ ਤਾਂ ਰਿਸ਼ਤੇਦਾਰੀ 'ਚ ਵੀ ਮੈਨੂੰ ਸਭ ਤੋਂ ਜ਼ਿਆਦਾ ਬਾਅਦ ਵਿੱਚ ਹੀ ਮਾੜਾ ਮੋਟਾ ਸੁਲਾ ਮਾਰਦੇ ਆ, ਵਿਆਹ ਸ਼ਾਦੀ ਦੇ ਫੰਕਸ਼ਨ ਦੇ ਵਿੱਚ ਵੀ ਨਹੀਂ ਕੋਈ ਪੁੱਛਦਾ, ਪਾਰਟੀ ਪੂਲਟੀ ਦੇ ਵਿੱਚ ਵੀ ਨਹੀਂ ਪੁੱਛਦਾ, ਉਹ ਤੋਂ ਕੀ ਕਰਾਉਣਾ, ਉਹ ਤਾਂ ਕਰਜ਼ਾਈ ਜੇ ਹੈਗੇ, ਛੱਡੋ ਪਰਾਂ, ਇਹ ਗਰੀਬ ਜੇ ਹੈਗੇ ਆ। ਹੇ ਪ੍ਰਭੂ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਗਿਦੌਨ ਕਹਿ ਰਿਹਾ ਇਹ ਗੱਲ। ਅੱਜ ਸ਼ਾਇਦ ਤੁਸੀਂ ਵੀ ਸੋਚ ਰਹੇ ਹੋਵੋਗੇ ਇਹ ਗੱਲ ਕਿ ਪਾਸਟਰ ਜੀ ਕਹਿ ਦਿੰਦੇ ਆ, ਭਾਈ ਤੁਸੀਂ ਜਾਓ, ਲੋਕਾਂ ਨੂੰ ਗਵਾਹੀ ਦਿਓ ਤਾਂ ਕਿ ਸ਼ੈਤਾਨ ਦੇ ਕਬਜ਼ੇ ਚੋਂ, ਉਸ ਬੁਰਾਈ ਦੇ, ਉਸ ਪਾਪ ਦੇ ਕਬਜ਼ੇ ਚੋਂ ਨਿਕਲ ਜਾਣ। ਲੈ, ਸਾਡੀ ਤਾਂ ਘਰੇ ਕੋਈ ਨਹੀਂ ਪੁੱਛ ਗਿੱਛ ਕਰਦਾ, ਸਾਡੀ ਕੌਣ ਸੁਣਦਾ? ਇਹ ਗਿਦੌਨ ਵੀ ਸੋਚ ਰਿਹਾ ਸੀ। ਹਾਲੇਲੂਇਆ।
ਹਾਲੇਲੂਇਆ।
ਪਰ ਖੁਦਾ ਦੇ ਲੋਕੋ, ਜਿਹਦੇ ਨਾਲ ਯਹੋਵਾ ਖੜਦਾ ਨਾ, ਉਹ ਭਲਾ ਜਮਾ ਕਮਜ਼ੋਰ ਹੋਵੇ, ਕਮਜ਼ੋਰ 'ਚ ਵੀ ਬਲ ਪੈ ਜਾਂਦਾ ਹੈ। ਹਾਲੇਲੂਇਆ।
ਹਾਲੇਲੂਇਆ।